ਹੋ ਗਈ ਨਾ, ਇੱਧਰ ਰੱਖੋ। ਤੇ ਜਦੋਂ ਮੈਂ ਇੱਧਰ ਨੂੰ ਜਾਣ ਲੱਗੂ, ਇੱਧਰ ਕਰ ਦਿਓ ਮੇਰੇ ਵੱਲ।
ਹਾਂਜੀ ਭਾਜੀ, ਮੇਰਾ ਨਾਮ
ਮੇਰਾ ਮੈਨੂੰ ਕਾਫੀ ਵਧੀਆ ਲੱਗਾ ਤੁਹਾਡਾ
ਕੋਈ ਗੱਲ ਨਹੀਂ, ਆਪਾਂ ਖਰੀਦਣੀ ਆਪਣੇ ਘੱਟੋ ਘੱਟ ਨਹੀਂ 7-8 ਮੰਥ ਦਾ ਸ਼ੌਪ ਕੀਤੇ ਨੂੰ ਹੋ ਗਿਆ ਆਪਣਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਹੋਰ ਕਿਹੜੀ ਕਿਹੜੀ ਸਬਜ਼ੀਆਂ ਦੇ ਬੀਜ ਇੱਥੇ ਮਿਲਦੇ?
ਆਪਣੇ ਕੋਲ ਭਾਜੀ ਆਲ ਪੂਰੀ ਸਬਜ਼ੀ ਦੇ ਸੀਡ ਹੈ, ਵੈਜੀਟੇਬਲ ਦੇ ਨੇ, ਮੱਕੀ, ਝੋਨਾ ਵਗੈਰਾ ਆਪਣੇ ਕੋਲ ਆਲ ਸੀਡ ਸਾਰੇ ਆਪਣੇ ਕੋਲ ਅਵੇਲੇਬਲ, ਕੋਈ ਸਾਰੇ ਸੀਡ ਆਪਣੇ ਕੋਲ ਮਿਲਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਆਪ ਲਾਉਂਦੇ ਸਬਜ਼ੀਆਂ ਜਾਂ ਬਾਹਰੋਂ ਮੰਗਵਾਉਂਦੇ ਆ?
ਬਾਕੀ ਨਹੀਂ ਬੇਲ ਜਿਵੇਂ ਆਪਾਂ ਕੁਛ ਸੀਡ ਆਪਾਂ ਕੰਪਨੀ ਦੇ ਬ੍ਰਾਂਡ ਹੁੰਦਾ ਆਪਣੇ ਕੋਲੇ ਸਾਰੇ।
ਹਾਂਜੀ। ਹਾਂਜੀ।
ਬਾਕੀ ਪਹਿਲਾਂ ਸ਼ੌਪ ਕਰਨ ਤੋਂ ਪਹਿਲਾਂ ਆਪਾਂ ਇਹਦੇ ਐਕਸਪੈਰੀਮੈਂਟ ਆਪ ਆਪ ਕੀਤੇ ਹੋਏ ਆ।
ਠੀਕ ਹੈ ਜੀ। ਠੀਕ ਹੈ ਜੀ।
ਵੈਜੀਟੇਬਲ ਦੇ ਮੈਂ ਐਕਸਪੈਰੀਮੈਂਟ ਕੀਤਾ ਹੋਇਆ, ਆਪਾਂ ਆਪਣਾ ਪਲਾਂਟ ਆਪਣੇ ਆਪ ਦੇ ਚੱਲ ਰਹੇ ਆ।
ਠੀਕ ਹੈ ਜੀ।
ਯਾਨੀ ਕਿ ਆਪਾਂ 7-8 ਏਕੜ ਪਿਆਜ਼ ਦੀ ਆਪਣਾ ਬਠਿੰਡੇ ਆਪਣਾ ਪਲਾਂਟ ਲੱਗਿਆ ਹੋਇਆ, 7-8 ਏਕੜ ਆਪਣੇ ਪਿਆਜ਼ ਚੱਲ ਰਿਹਾ, ਵੈਜੀਟੇਬਲ ਚੱਲ ਰਹੇ ਨੇ ਸਾਰੇ।
ਠੀਕ ਹੈ ਜੀ। ਹਾਂਜੀ। ਹਾਂਜੀ। ਹੁਣ ਦੇਖਿਆ ਮੈਂ ਅੱਜ ਕੱਲ੍ਹ ਜਿੱਦਾਂ ਆਪਾਂ ਸਬਜ਼ੀਆਂ ਬਾਹਰੋਂ ਲੈਂਦੇ ਕਾਫੀ ਮਹਿੰਗੀਆਂ, ਜੇ ਆਪਾਂ ਇੱਥੇ ਲਾ ਲਏ ਸਬਜ਼ੀਆਂ ਤਾਂ ਥੋੜ੍ਹੀ ਕੀਮਤ ਘੱਟ ਹੋ ਜਾਣੀ ਹੈ।
ਭਾਜੀ ਜਿਹੜੀ ਮਾਰਕੀਟ ਦੇ ਵਿੱਚ ਸਬਜ਼ੀ ਆਉਣੀ ਆ, ਉਹਦੇ 'ਤੇ ਮੰਨ ਕੇ ਚੱਲੋ ਤੁਸੀਂ ਵੀ ਪਹਿਲਾਂ ਸਬਜ਼ੀ ਬਣਨੀ, ਫਿਰ ਉਹ 'ਤੇ ਲੇਬਰ ਪੈਣੀ, ਉਸ ਤੋਂ ਬਾਅਦ ਮਾਰਕੀਟ 'ਚ ਆਉਣੀ, ਮਾਰਕੀਟ ਦੇ ਪਹਿਲਾਂ ਮੰਡੀ 'ਚ ਆਉਣੀ, ਉਸ ਤੋਂ ਬਾਅਦ ਮਾਰਕੀਟ 'ਚ ਆਉਣੀ, ਮਾਰਕੀਟ ਨੇ ਕਮਾਈ ਕਰਨੀ, ਜਦੋਂ ਕਸਟਮਰ ਕੋਲੇ ਤੇ ਉੱਥੇ ਥਾਂ ਸਬਜ਼ੀ ਆ ਜਾਂਦੀ ਹੈ।
ਹਾਂਜੀ। ਹਾਂਜੀ।
ਇਹ ਸੋਚ ਲਓ ਵੀ ਚਾਰਾਂ ਦੇ ਵਿੱਚੋਂ ਉਹਦੇ ਵਿੱਚ ਪ੍ਰੋਫਿਟ ਨਿਕਲਦਾ ਨਿਕਲਦਾ ਜਿਹੜੀ 5 ਰੁਪਏ ਦੀ ਚੀਜ਼ ਉਹ 50 ਰੁਪਏ ਕੋਲ ਸਿੱਧੀ ਫਾਰਮਰ ਕਸਟਮਰ ਕੋਲ ਜਾਂਦੀ ਹੈ।
ਹਾਂਜੀ।
ਜੇ ਇਹ ਚੀਜ਼ ਨੂੰ ਅਸੀਂ ਆਪਣੇ ਆਪ ਹੀ ਇਹਨੂੰ ਕਰੀਏ ਤਾਂ ਜਿਹੜੀ ਸਾਨੂੰ ਬਾਜ਼ਾਰ ਦੇ ਵਿੱਚ 50 ਰੁਪਏ ਦੀ ਚੀਜ਼ ਮਿਲ ਰਹੀ ਹੈ, ਉਹ ਸਾਨੂੰ 5 ਜਾਂ 10 ਰੁਪਏ ਦੀ ਚੀਜ਼ ਪੈਣੀ ਹੈ।
ਹਾਂਜੀ। ਕਈ ਦੇਖ ਅੱਜ ਤੱਕ ਨੌਜਵਾਨ ਸਬਜ਼ੀਆਂ ਵੱਲ ਨਹੀਂ ਜਾਂਦੇ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਆ?
ਅਸੀਂ ਭਾਜੀ ਸੁਝਾਅ ਇਹ ਦਿੰਦੇ ਹਾਂ ਵੀ ਤੁਸੀਂ ਆਪਣੇ ਪਲਾਂਟ ਸ਼ੁਰੂ ਕਰੋ, ਭਾਵੇਂ ਲੋ ਟਰਨਲ ਤੋਂ ਕਰੋ, ਹੌਲੀ ਹੌਲੀ ਉਹਨੂੰ ਅਪ ਕਰੋ।
ਹਾਂਜੀ।
ਬਟ ਅਸੀਂ ਅਗਲੇ 4-5 ਮੰਥ ਦੇ ਵਿੱਚ ਅਸੀਂ ਇੱਕ ਗਰੁੱਪ ਬਣਾ ਰਹੇ ਹਾਂ, ਅਸੀਂ ਫਾਰਮਰ ਜੋੜ ਰਹੇ ਹਾਂ।
ਹਾਂਜੀ। ਠੀਕ ਹੈ ਜੀ।
ਅਸੀਂ ਇੱਕ ਤੁਸੀਂ ਸੁਣਿਆ ਹੋਣਾ ਵੀ ਬਲੱਡ ਬੈਂਕ ਤਾਂ ਸੁਣੀ ਸੀ, ਵੈਜੀਟੇਬਲ ਬੈਂਕ ਕਿਸੇ ਨੇ ਨਹੀਂ ਸੁਣੀ ਗੀ।
ਹਾਂਜੀ, ਬਲੱਡ ਬੈਂਕ ਸੁਣੀ ਹੈ। ਹਾਂਜੀ।
ਅਸੀਂ ਆਪ ਸਾਡਾ ਸਟੋਰ ਬਹੁਤ ਤਗੜਾ ਮਗਰਲੇ ਪਾਸੇ, ਅਸੀਂ ਵੈਜੀਟੇਬਲ ਬੈਂਕ ਬਣਾ ਰਹੇ ਹਾਂ।
ਹਾਂਜੀ। ਹਾਂਜੀ।
ਉਹਦਾ ਇੱਦਾਂ ਬਣਾ ਰਹੇ ਹਾਂ ਵੀ ਜਿੱਦਾਂ ਤੁਸੀਂ 2 ਮਰਲੇ ਭਿੰਡੀ ਲੱਗੀ ਹੋਈ ਹੈ, ਕਿਸੇ ਨੇ 2 ਮਰਲੇ ਕਰੇਲੇ ਲਾਏ ਹੋਏ ਆ, ਯਾਨੀ ਕਿ ਸਾਡੇ ਕੋਲ ਇੱਕ ਸਬਜ਼ੀ ਲਾਈ ਹੈ, ਉਹਦੇ ਵਿੱਚ ਅਸੀਂ ਕੀ ਕਰਾਂਗੇ ਵੀ ਜੇ ਬੰਦੇ ਕੋਲੋਂ ਕਿਸੇ ਕੋਲੇ ਭਿੰਡੀ ਪਈ ਹੈ 10 ਕਿੱਲੋ, ਉਹਨੇ ਅੱਜ ਭਿੰਡੀ ਨਹੀਂ ਖਾਣੀ, ਉਹਨੇ ਅੱਜ ਲੌਕੀ ਲੈ ਕੇ ਜਾਣੀ ਹੈ।
ਹਾਂਜੀ। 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 ਹਾਂਜੀ।
ਅਤੇ ਉਹ ਜਿਹੜਾ ਬੰਦਾ ਫਾਰਮਰ ਸਾਡੇ ਨਾਲ ਗਰੁੱਪ 'ਚ ਅਟੈਚ ਹੋਊਗਾ, ਸਾਡੇ ਨਾਲ ਹੋਊਗਾ, ਉਹਨੂੰ ਅਸੀਂ ਕੀ ਕਰਾਂਗੇ ਵੀ ਉਹ 10 ਕਿੱਲੋ ਭਿੰਡੀ ਰੱਖ ਜੇ ਆਪਦੀ, ਉਹਦੇ ਬਦਲੇ ਜੋ ਮਰਜ਼ੀ ਸਬਜ਼ੀ ਲੈ ਜੇ, ਪੈਸੇ ਲੈ ਕੇ ਜਾਣੇ ਪੈਸੇ ਲੈ ਜੇ। ਅਸੀਂ ਬੈਂਕ ਸ਼ੁਰੂ ਕਰਾਂਗੇ ਉਹਦਾ।
ਹਾਂਜੀ।
ਅਸੀਂ ਹੁਣ ਪਿੰਡਾਂ ਦੇ ਵਿੱਚ ਵਰਕਿੰਗ ਕਰਨੀ ਸ਼ੁਰੂ ਕਰਾਂਗੇ। ਹੁਣ ਕੋ ਮੱਕੀ ਦਾ ਸੀਜ਼ਨ ਚੱਲ ਰਿਹਾ।
ਹਾਂਜੀ।
ਇਸ ਟਾਈਮ ਸਾਡੇ ਕੋਲ ਮੱਕੀ ਦੇ ਸਾਰੇ ਸੀਡ ਉਪਲਬਧ ਨੇ।
ਹਾਂਜੀ।
ਹੁਣ ਇਸ ਟਾਈਮ ਮੱਕੀ ਸੀਜ਼ਨ ਤੋਂ ਬਾਅਦ ਅਸੀਂ ਵੈਜੀਟੇਬਲ ਬੈਂਕ ਬਣਾ ਰਹੇ ਹਾਂ। ਅਸੀਂ ਉਹਦੇ ਵਿੱਚ ਗਰੁੱਪ ਦੇ ਵਿੱਚ ਬਣਾਵਾਂਗੇ। ਜੇ ਕਿਸੇ ਬੰਦੇ ਦੇ ਘਰੇ 2 ਕਿਲੋ ਭਿੰਡੀ ਪਈ, ਉਹਨੇ ਅੱਜ ਭਿੰਡੀ ਨਹੀਂ ਖਾਣੀ, ਉਹਨੇ ਕੋਈ ਹੋਰ ਸਬਜ਼ੀ ਖਾਣੀ ਹੈ, ਉਹਨੂੰ ਮੁੱਲ ਲੈਣ ਦੀ ਲੋੜ ਨਹੀਂ, ਉਹ 2 ਕਿਲੋ ਭਿੰਡੀ ਸਾਨੂੰ ਦੇ ਜੇ, ਸਾਡੇ ਤੋਂ ਦੂਸਰੀ ਸਬਜ਼ੀ ਲੈ ਜੇ।
ਹਾਂਜੀ। ਹਾਂਜੀ।
ਇਹ ਪੰਜਾਬ ਦੇ ਵਿੱਚ, ਆਲ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਅੱਜ ਤੱਕ ਕੋਈ ਇਹ ਸੈਟਅਪ ਤਿਆਰ ਨਹੀਂ ਹੋਇਆ ਹੋਣਾ। ਅਸੀਂ ਬਹੁਤ ਜਲਦੀ ਇਹ ਸੈਟਅਪ ਤਿਆਰ ਕਰ ਰਹੇ ਹਾਂ ਤੇ ਆਰਗੈਨਿਕ ਕਰਾਂਗੇ ਅਸੀਂ।
ਹਾਂਜੀ, ਦੇਖੋ ਅੱਜ ਕੱਲ੍ਹ ਦੇ ਮੁੰਡੇ ਇੱਧਰ ਕੰਮ ਕਰ ਕੁਛ ਨਹੀਂ, ਕੰਟਰੀ ਆ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਭਾਜੀ 10 ਸਾਲ ਦੁਬਈ ਲਾ ਕੇ ਆਇਆ।
ਠੀਕ ਹੈ ਜੀ।
ਮੈਂ 10 ਸਾਲ ਦੁਬਈ ਟਰਾਲਾ ਚਲਾ ਕੇ ਆਇਆ। ਮੈਂ ਬਹੁਤ ਮਿਹਨਤ ਕੀਤੀ ਹੈ ਬਾਹਰ, ਪਰ ਆਪਣੇ ਪੰਜਾਬ ਦੇ ਵਿੱਚ ਜੇ ਉੱਥੇ ਅਸੀਂ 10 ਘੰਟੇ ਕੰਮ ਕਰਦੇ ਹਾਂ ਤੇ ਇੱਥੇ 2 ਘੰਟੇ ਕੰਮ ਕਰ ਲਈਏ ਤੇ ਉਹ 10 ਘੰਟਿਆਂ ਦੇ ਬਰੋਬਰ ਹੈ।
ਹਾਂਜੀ।
ਸਾਨੂੰ ਇੱਕ ਦਿਨ ਆਪਣਾ ਮੁਲਕ ਸਾਂਭਣਾ ਪੈਣਾ, ਸਾਨੂੰ ਆਪਦੀ ਧਰਤੀ ਸਾਂਭਣੀ ਪੈਣੀ ਹੈ, ਸਾਨੂੰ ਆਪਦੀ ਇਹ ਜਰਮੀਕ ਧਰਤੀ ਹੈ ਜਿਹਦੇ ਵਿੱਚ ਕਹਿੰਦੇ ਬੰਦੇ ਮਰੇ ਹਰੇ ਹੁੰਦੇ ਆ, ਉਹ ਸਾਨੂੰ ਸਾਂਭਣੀ ਪੈਣੀ ਹੈ। ਅਸੀਂ ਉੱਥੇ ਜਾ ਕੇ ਪੱਥਰਾਂ ਨਾਲ ਮੱਥਾ ਮਾਰਦੇ ਹਾਂ।
ਹਾਂਜੀ, ਕਿਉਂਕਿ ਜਦੋਂ ਪੰਜਾਬੀ ਮਾਂ ਬੋਲੀ ਛੱਡ ਕੇ ਕਦੀ ਜਾਣੀ ਚਾਹੀਦੀ ਕੰਟਰੀ ਆਪਾਂ ਨੂੰ।
ਭਾਜੀ, ਪੰਜਾਬੀ ਮਾਂ, ਜਿਹੜਾ ਬੰਦਾ ਆਪਦੀ ਮਾਂ ਨੂੰ ਛੱਡਦਾ ਉਹਨੂੰ ਕਪੁੱਤ ਕਿਹਾ ਜਾਂਦਾ।
ਹਾਂਜੀ।
ਪੰਜਾਬੀ ਭਾਸ਼ਾ 'ਚ ਜਿਹੜਾ ਬੰਦਾ ਆਪਦੀ ਮਾਂ ਨੂੰ ਛੱਡਦਾ ਨਾ, ਉਹਨੂੰ ਕਪੁੱਤ ਕਹਿੰਦੇ ਆ। ਇਹ ਜਿਹੜੀ ਧਰਤੀ ਆ, ਅਸੀਂ ਬਹੁਤ ਭਾਗਾਂ ਵਾਲੇ ਆ। ਅਸੀਂ ਪੰਜਾਬ ਦੀ ਧਰਤੀ, ਜਿਹੜਾ ਬੰਦੇ ਨੇ ਪੰਜਾਬ ਦੀ ਧਰਤੀ ਤੇ ਜਨਮ ਲੈ ਲਿਆ, ਉਦੋਂ ਵੱਡਾ ਅਮੀਰ ਬੰਦਾ ਨਹੀਂ ਹੈਗਾ ਦੁਨੀਆ ਤੇ ਕੋਈ।
ਹਾਂਜੀ।
ਹੁਣ ਤੁਸੀਂ ਇੱਥੇ ਖੜੇ ਹੋ, ਸਾਡੇ ਕੋਲ ਸਾਡੇ ਨਾਲ ਪਿਆਰ ਆ ਤਾਂ ਅਸੀਂ ਤਾਂ ਖੜੇ ਹੋ। ਜੇ ਸਾਡੇ ਵਿੱਚ ਬਾਹਰਲੀ ਕੰਟਰੀ ਤੁਸੀਂ ਜਾਓ, ਤੁਹਾਡੇ ਕੋਈ ਬੰਦਾ ਹੈਲੋ ਤੱਕ ਨਹੀਂ ਕਹਿੰਦਾ।
ਹਾਂਜੀ। ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਅਗਲੇ ਦਾ ਪੈਸੇ ਤੱਕ ਮਤਲਬ ਹੈ, ਠੀਕ ਹੈ। ਇਹ ਚੀਜ਼ ਇਦਾਂ ਚੱਲਦੇ ਨੇ। ਇਸ ਕਰਕੇ ਸਾਨੂੰ ਆਪਦੀ ਪੰਜਾਬੀ, ਸਾਨੂੰ ਪੰਜਾਬੀਅਤ, ਆਪਦਾ ਵਿਰਸਾ ਸਾਂਭਣਾ ਪੈਣਾ। ਤੇ ਇਹ ਜਿਹੜੀ ਖੇਤੀਬਾੜੀ ਹੈ, ਤੁਸੀਂ ਇਹ ਦੇਖੋ ਵੀ ਕਰੋਨਾ ਦੇ ਵਿੱਚ ਕਿੰਨਾ ਬੁਰਾ ਹਾਲ ਸੀ।
ਹਾਂਜੀ।
ਕਹਿੰਦੇ ਕਹਾਉਂਦੇ ਬਿਜ਼ਨਸ ਫੇਲ ਹੋ ਗਏ।
ਹਾਂਜੀ।
ਕਰੋਨਾ ਦੇ ਵਿੱਚ ਕਹਿੰਦੇ ਕਹਾਉਂਦੇ ਬਿਜ਼ਨਸ ਫੇਲ ਹੋ ਗਏ।
ਹੈਲੋ।
ਹਾਂਜੀ।
ਤੇ ਇਹ ਆਪਣੇ ਪੈਸਟੀਸਾਈਡ ਤੋਂ ਧੰਜੂ ਭਾਜੀ,
ਹਾਂਜੀ, ਮੈਂ ਕਿਹਾ ਵਧਾ ਦੇਵਾਂ।
ਹਾਂਜੀ।
ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਸਾਡੇ ਨਾਲ।
ਹਾਂਜੀ, ਤੁਸੀਂ ਕੁਛ ਕਹਿਣਾ ਚਾਹੁੰਦੇ ਖੇਤੀਬਾੜੀ ਬਾਰੇ?
ਚਲੋ ਠੀਕ ਹੈ, 10 ਮਿੰਟ ਤੱਕ ਆ ਜਿਓ ਫਿਰ। 10 ਮਿੰਟਾਂ ਤੱਕ।
ਹਾਂਜੀ।
ਦੇਖੋ, ਪੰਜਾਬ ਜਦੋਂ ਕਰੋਨਾ ਦਾ ਆਇਆ ਦੌਰ, ਸਾਰੇ ਬਿਜ਼ਨਸ ਫੇਲ ਹੋ ਗਏ ਤੇ ਇੱਕੋ ਇੱਕ ਇਹੋ ਜਿਹਾ ਕੰਮ ਸੀ ਜਿਹੜੀ ਖੇਤੀਬਾੜੀ, ਜਿਹਨੇ ਜਿਹੜੇ ਸਾਡੀ ਜੇ ਕੰਟਰੀ ਨੂੰ ਉਸ ਟਾਈਮ ਸਰਵਾਈਵ ਕਰਕੇ ਰੱਖਿਆ ਤੇ ਖੇਤੀਬਾੜੀ ਨੇ ਕਰਕੇ ਰੱਖਿਆ।
ਹਾਂਜੀ। ਹਾਂਜੀ। ਹਾਂਜੀ।
ਹੁਣ ਅਸੀਂ ਕਿਸਾਨਾਂ ਦੇ ਧਰਨੇ ਐਵੇਂ ਨਹੀਂ ਲੱਗਣ ਲੱਗੇ। ਇਹ ਤੋਂ ਪਹਿਲਾਂ ਨਾ ਕਿਸਾਨਾਂ ਦੇ ਧਰਨੇ, ਕਰੋਨਾ ਤੋਂ ਪਹਿਲਾਂ ਨਾ ਕਿਸੇ ਕੰਪਨੀਆਂ ਇੱਥੇ ਆ ਗਈਆਂ ਪੰਜਾਬ 'ਚ।
ਹਾਂਜੀ। ਹਾਂਜੀ।
ਉਹਨਾਂ ਨੇ ਕੋਆਪਰੇਟ ਘਰਾਣਿਆਂ ਨੇ ਇਹ ਚੀਜ਼ ਤੇ ਸਰਚ ਕੀਤੀ ਵੀ ਸਾਡੇ ਪ੍ਰੋਡਕਟ ਤਾਂ ਫੇਲ ਹੋ ਗਏ, ਇੱਕ ਖੇਤੀਬਾੜੀ ਇਹੋ ਜਿਹਾ ਪ੍ਰੋਡਕਟ ਸੀਗਾ ਜਿਹਨੇ ਸਾਨੂੰ ਸਰਵਾਈਵ ਕਰਕੇ ਰੱਖਿਆ। ਉਹਨਾਂ ਦੀਆਂ ਕੰਪਨੀਆਂ, ਵੱਡੀਆਂ ਕੰਪਨੀਆਂ ਤਾਂ ਹੀ ਪੰਜਾਬ 'ਚ ਇਸ ਕਰਕੇ ਆਖਿਆ ਵੀ ਇਦੂੰ ਲਾਹੇਵੰਦ ਕਿੱਤਾ ਕੋਈ ਨਹੀਂ ਹੈਗਾ। ਤੁਸੀਂ ਮੰਨ ਕੇ ਚੱਲੋ ਵੀ ਇੱਕ ਪਾਸੇ ਦੇਸ਼ ਦੀ ਸਾਰੀ ਇਕਨੋਮੀ, ਸਾਰੀ ਇਕਨੋਮੀ ਦਾ 50% ਤੋਂ ਘੱਟ ਹਿੱਸਾ ਹੈ ਤੇ ਕੱਲੀ ਖੇਤੀਬਾੜੀ 50% ਪਲੱਸ ਚੱਲਦੀ ਪਈ ਹੈ।
ਹਾਂਜੀ।
ਤੁਸੀਂ ਦੱਸੋ ਵੀ ਇੱਕ ਬੰਦਾ 50% ਦਾ ਮਾਲਕ ਹੈ, ਇੱਕ 20 ਬੰਦੇ 50% ਦੇ ਮਾਲਕ ਹੈ, ਫਿਰ ਮੁੱਖ ਕੌਣ ਕੌਣ ਜਾਂ 50% ਵਾਲਾ ਇਕੱਲਾ ਹੋਇਆ ਨਾ। ਇਸ ਕਰਕੇ ਇਸ ਨੂੰ ਲੋਕਾਂ ਦੀ ਸਾਡੀ ਸੋਚ ਕੀ ਬਣਾਦਾ ਵੀ ਜਿਹੜਾ ਬੰਦਾ ਖੇਤੀ ਕਰਦਾ ਉਹਨੂੰ ਕਹਿੰਦੇ ਤੇ ਗਵਾਰ।
ਗੁਆਰ ਹੈ ਤੇ ਲਾਹੇਵੰਦ ਧੰਦਾ, ਸਭ ਤੋਂ ਲਾਹੇਵੰਦ ਧੰਦਾ ਖੇਤੀ ਹੈ ਸਾਡੀ,
ਜਿਹੜਾ ਸਭ ਤੋਂ ਲਾਹੇਵੰਦ ਧੰਦਾ ਹੈ, ਜਿਹੜਾ ਸਭ ਤੋਂ ਲਾਹੇਵੰਦ ਧੰਦਾ ਤੇ ਸਭ ਤੋਂ ਇੱਜ਼ਤ ਵਾਲਾ ਧੰਦਾ,
ਹਾਂਜੀ।
ਔਰ ਇਸ ਤੋਂ ਬਿਨਾਂ ਅਸੀਂ ਜਿਉ ਨਹੀਂ ਸਕਦੇ।
ਉਹਨੂੰ ਗਵਾਰ ਕਿਹਾ ਜਾਂਦਾ ਹੈ।
ਹਾਂ,
ਹਾਂਜੀ, ਅੱਜ ਕੱਲ੍ਹ ਦੇਖਿਆ ਜਾਂਦਾ ਕਹਿੰਦੇ ਕਿ ਕਿਸਾਨ ਵੀ ਕਹਿੰਦੇ ਐਮਐਸਸੀ ਵੀ ਐਮਐਸਸੀ ਨਹੀਂ ਮਿਲਦੀ ਸਾਨੂੰ ਸਬਜ਼ੀਆਂ 'ਤੇ।
ਭਾਈ MSP ਦਾ
MSP ਜਿਹੜੀ ਹੈ ਨਾ, ਉਹਦਾ ਮਤਲਬ ਕੀ ਹੈ? ਉਹਦਾ ਮਤਲਬ ਮੈਂ ਦੱਸਦਾ ਇੱਕ ਮਿੰਟ। ਉਹਦਾ ਮਤਲਬ ਇਹ ਆ ਵੀ ਮਿਨੀਮਮ ਪ੍ਰਾਈਜ਼ ਜੋ ਸਰਕਾਰ ਨੇ ਦੇਣਾ,
ਬੈਠੋ ਜੀ।
ਹਾਂਜੀ।
ਜੇ ਪ੍ਰਾਈਵੇਟ ਘਰਾਣਿਆਂ ਦੇ ਕੋਲੇ ਉਹ ਚਲੇ ਜਾਂਦਾ ਮੰਨ ਲਓ, ਤੇ ਉਹਦਾ ਰੇਟ ਜਿਹੜਾ ਵਾ ਉਹ ਘਰਾਣੇ ਤੈਅ ਕਰਨਗੇ ਵੀ ਇਹਦਾ ਮਤਲਬ 50 ਰੁਪਏ ਦੀ ਚੀਜ਼ ਹੈ, 200 ਦੀ ਵੇਚਣੀ।
ਹਾਂਜੀ। ਹਾਂਜੀ।
ਜੇ ਸਰਕਾਰ ਕੋਲ ਰਹਿੰਦਾ ਤਾਂ ਜੇ 50 ਦੀ ਚੀਜ਼ ਹੈ ਤਾਂ 51 ਦੀ ਵਿਕੂਗੀ, 52 ਦੀ ਵਿਕੂਗੀ, ਇਸ ਤੋਂ ਜ਼ਿਆਦਾ ਨਹੀਂ ਵਿਕੂਗੀ।
ਹਾਂਜੀ, ਮੈਂ ਤੁਹਾਡਾ ਨਾਂ ਜਾਣਨਾ ਚਾਹੁੰਦਾ, ਕਿੱਥੋਂ ਬਿਲੋਂਗ ਕਰਦੇ ਜੀ ਤੁਸੀਂ?
ਆਪਾਂ ਲਈਏ ਹਾਂਜੀ।
ਠੀਕ ਹੈ ਜੀ। ਔਰ ਕਾਫੀ ਜੁੜੇ ਹੋਏ ਸਬਜ਼ੀਆਂ 'ਤੇ।
ਹਾਂ, ਆਪਣਾ ਪੈਸੇ ਜਿਹੜਾ ਮੇਨ ਕੰਮ ਆਪਾਂ ਤਾਂ ਮੰਨ ਲਓ ਖੇਤੀ ਦੇ ਵਾਸਤੇ ਔਰਗੈਨਿਕ, ਮੰਨ ਲਓ ਕਿੱਦਾਂ ਦੀ ਚਾਹੋ ਤੁਸੀਂ ਉੱਦਾਂ ਦੀ ਖੇਤੀ ਆਪਾਂ ਕਰ ਸਕਦੇ ਹਾਂ। ਕਿਹੜਾ ਏਰੀਆ ਆਪਣਾ?
ਭਾਜੀ, ਮੈਂ ਡੱਲੇ ਤੋਂ ਬਿਲੋਂਗ ਕਰਦਾ।
ਅੱਛਾ ਜੀ, ਠੀਕ ਹੈ।
ਹਾਂਜੀ।
ਕਰਦੇ ਖੇਤੀ ਕਰਦੇ?
ਨਹੀਂ, ਵੈਸੇ ਮੈਂ ਜਾਣਨਾ ਚਾਹੁੰਦਾ ਸੀ ਕਾਸ਼ਤ ਬਾਰੇ, ਸਬਜ਼ੀ ਦੇ ਬਾਰੇ।
ਹਾਂ, ਠੀਕ ਠੀਕ ਹੈ, ਚੰਗੀ ਗੱਲ ਹੈ। ਸਬਜ਼ੀਆਂ ਮੰਨ ਲਓ ਤੁਸੀਂ ਛੋਟੀ ਖੇਤੀ ਤੋਂ ਆਪਣਾ ਸਟਾਰਟ ਕਰੋ ਇਹਨੂੰ, ਖੇਤੀ ਨੂੰ, ਮੰਨ ਲਓ ਸਬਜ਼ੀਆਂ ਨੂੰ ਲਾਹੇਵੰਦ ਧੰਦਾ ਵਾ, ਇਹਨੂੰ ਵੱਡੇ ਲੈਵਲ 'ਤੇ ਕਰੋ ਮੁੜ ਕੇ।
ਹਾਂਜੀ। ਹਾਂਜੀ।
ਅੱਜ ਮੰਨ ਲਓ ਇੱਕ ਕਿੱਲੇ ਤੋਂ ਕਰ ਲਓ, ਚਾਰ ਵਰਾਇਟੀਆਂ ਉਹਦੇ 'ਚ ਪੰਜ ਲਾ ਲਓ।
ਇਹਦੇ ਵਿੱਚ ਹੁਣ ਇਹ ਦੱਸੋ ਵੀ ਭਾਜੀ ਕੰਮ ਕਰਦੇ ਨੇ ਪੈਸੇ ਦਾ, ਅਸੀਂ ਸੀਡ ਦਾ ਕੰਮ ਕਰਦੇ ਹਾਂ।
ਹਾਂਜੀ।
ਜਿਹੜੀ ਚੀਜ਼ ਪੈਦਾ ਹੋਈ ਹੈ, ਉਹਦੇ ਲਈ ਕਿਸਾਨ ਮੰਡੀਆਂ 'ਚ ਰੁਕ ਰਿਹਾ।
ਹਾਂਜੀ।
ਹਾਂ, ਬਿਲਕੁਲ।
ਝੋਨਾ ਚੱਕਣ ਲਈ ਕਿਸਾਨ ਮੰਡੀਆਂ 'ਚ ਰੁਲ ਰਿਹਾ, ਤੇ ਜਿਹੜੀ ਉਹਦੇ ਵਿੱਚ ਮੰਨ ਕੇ ਚਲੋ ਵੀ ਜ਼ਹਿਰ ਪੈਣੀ ਹੈ, ਉਹ ਮਜਬੂਰ ਕੀਤਾ ਪਿਆ ਕਿਸਾਨ ਨੂੰ ਵੇਚਣ ਵਾਸਤੇ ਵੀ।
ਹੂੰ।
ਇਹ ਭਾਜੀ ਪੈਸਟੀਸਾਈਡ ਦਾ ਕੰਮ ਕਰਦੇ ਆ, ਉਹ ਕਹਿੰਦੇ ਵੀ ਜੇ ਤੁਸੀਂ ਇੱਕ ਗੱਟਾ DAP ਦਾ ਲੈਣਾ, ਨਾਲ ਤੁਸੀਂ ਉਹਨੂੰ ਯੂਰੀਆ ਲੈਣੀ ਪੈਣੀ ਹੈ, ਨੈਨੋ ਲੈਣੀ ਪੈਣੀ ਹੈ, DAP nano.
ਨੈਨੋ ਨੈਨੋ ਯੂਰੀਆ ਜਿਹੜੀ
ਵੀ ਉਹ ਗੱਲ ਹੈ ਨਾ, ਜਿਹੜੀ ਚੀਜ਼ ਤਾਂ ਪੈਦਾ ਕੀਤੀ ਹੈ ਉਹ ਤਾਂ ਵਿਕ ਨਹੀਂ ਰਹੀ, ਠੀਕ ਹੈ। ਜਿਹੜੀ ਚੀਜ਼ ਜ਼ਹਿਰ ਹੈ, ਜ਼ਹਿਰ ਸਾਨੂੰ ਮਜਬੂਰ ਕੀਤਾ ਪਿਆ ਧੱਕੇ ਨਾਲ,
ਵੀ ਅਸੀਂ ਇਹ ਮੰਨ ਲਓ ਖਾਣੀ ਧੱਕੇ ਨਾ ਪਾਓ ਇਹਨੂੰ ਫਸਲ ਧੱਕੇ ਨਾਲ ਦੇ ਰਹੀ ਹੈ ਸਰਕਾਰ।
ਉਹ ਸਾਨੂੰ ਜ਼ਹਿਰ ਧੱਕੇ ਨਾਲ ਦੇ ਰਹੇ ਆ।
ਅੱਜ ਕੱਲ੍ਹ ਦੇਖਿਆ ਵੀ ਜਾਂਦਾ ਵਾ ਕਿ ਸਪਰੇਆਂ ਹੋ ਰਹੀਆਂ ਵਾ, ਕਾਫੀ ਬਿਮਾਰੀਆਂ ਹੋ ਰਹੀਆਂ। ਇਹਦੇ ਘਰ ਦੀ ਖੇਤੀ ਵਧੀਆ ਜੀ ਬਿਨਾਂ ਸਪਰੇਅ ਤੋਂ।
ਪਰ ਭਾਜੀ ਇਹਦੇ ਵਿੱਚ ਇੱਕ ਲੌਜਿਕ ਆ ਵੀ ਅਸੀਂ ਜਿਵੇਂ ਕਹਿੰਦੇ ਆ ਨਾ, ਜੇ ਅਸੀਂ ਦੁਸ਼ਮਣ ਨੂੰ ਮਾਰਨਾ
ਹਾਂਜੀ।
ਹਾਂ
ਤਾਂ ਸਾਨੂੰ ਦੁਸ਼ਮਣ ਵਾਲੀ ਬਿਰਤੀ ਰੱਖਣੀ ਪੈਣੀ ਆ,
ਹਾਂਜੀ।
ਹਾਂ,
ਜੇ ਅਸੀਂ ਸਾਧ ਬਣਨਾ ਤਾਂ ਸਾਨੂੰ ਸਾਧ ਵਾਲੀ ਬਿਰਤੀ ਰੱਖਣੀ ਪੈਣੀ ਹੈ।
ਭਾਜੀ
ਹਾਂਜੀ।
ਹੂੰ,
ਗਾਹਕ ਆਇਆ।
ਤੇ ਠੀਕ ਆ
ਚਲੋ ਭਾਜੀ, ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ, ਓਕੇ।
ਬਾਈ।